ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਆਪਾਂ ਫਾਰਮ ਚੋਂ ਕਵਰ ਕਰਦੇ ਪਏ, hf ਵੈੜਾਂ ਦਾ ਫਾਰਮ ਆ। ਇਹਨਾਂ ਵਿੱਚੋਂ ਇੱਕ ਨਗ ਕੀਤਾ ਵੀਰਾਂ ਨੇ ਵਿਕਾਊ, ਸੂਈ ਸਵਾਈ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਇੰਦਰ ਸਿੰਘ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਹੈਗਾ, ਮੱਝੂ ਕੰਦੀ ਦਾ ਆਪਾਂ ਸਿੰਗਲ ਰੋਡ ਹੈ, ਹਿੰਮਤਪੁਰੇ ਪਿੰਡ ਨੂੰ ਜਾਂਦੇ, ਖੇਤ ਚ ਫਾਰਮ ਆ ਗਿਆ ਆਪਣਾ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਨੰਬਰ ਆਪਣਾ?
ਨੰਬਰ ਤਿਰਾਸੀ ਛੇ ਸੌ ਸੱਤ ਚੁਰਾਨਵੇਂ ਇੱਕ ਸੌ ਦੋ ਜੀ।
ਤਿਰਾਸੀ ਛੇ ਸੌ ਸੱਤ ਚੁਰਾਨਵੇਂ ਇੱਕ ਸੌ ਦੋ।
ਚੁਰਾਨਵੇਂ ਇੱਕ ਸੌ ਦੋ। ਹਾਂਜੀ।
ਜਿਹੜੀ ਅੱਜ ਆਪਾਂ ਬੈੜ ਵਿਕਾਊ ਕੀਤੀ ਆ, ਸੂਆ ਕਿਹੜਾ ਸੂਈ ਆ ਇਹ?
ਸੂਆ ਤੀਜਾ ਜੀ।
ਤੀਜਾ ਸੂਆ ਜੇ ਇਹਨਾਂ ਨੂੰ ਸੂਈ ਆ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਬੱਚਾ ਇਹਨੇ ਕੀ ਦਿੱਤਾ?
ਬੱਚਾ ਫੀਮੇਲ ਕਾਫ।
ਉਹ ਮੋਟਰ ਕੋਲੇ ਬੈਠਾ ਸਾਈਡ ਤੇ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬੱਚਾ ਆ ਗਿਆ ਇਹਦੇ ਪਿੱਛੇ ਫੀਮੇਲ ਕਾਫ।
ਹਾਂਜੀ ਹਾਂਜੀ।
ਤੇ ਕੈ ਦਿਨ ਹੋ ਗਏ ਸੂਈ ਨੂੰ?
ਅੱਜ ਚੌਥਾ ਦਿਨ ਹੈ ਜੀ ਸੂਈ ਨੂੰ ਇਹਨੂੰ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਜੇਰ ਚ ਰੋਕਿਆ ਬਿਲਕੁਲ।
ਜੇ ਰੋਕ ਕੇ ਜੀ ਸਾਰਾ ਕੰਮ ਹੁਣ ਸਤਾਰਾਂ ਕਿੱਲੋ ਦੁੱਧ ਆ ਜੀ ਅੱਜ ਦੇ ਟਾਈਮ।
ਤੇ ਕਿੰਨੇ ਦੁੱਧ ਤੇ ਹਾਜ਼ਰਾ ਹੁਣ? ਠੀਕ ਆ, ਸਾਢੇ ਅੱਠ ਲੀਟਰ ਕਹਿੰਦਾ ਬਾਬ ਟਾਈਮ ਦਾ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ, ਨਵੇੜੂ ਜੀ ਨਵੇੜੂ। ਹਾਂਜੀ ਹਾਂਜੀ।
ਤੇ ਚਵਾਈ ਚ ਵੀ ਇੱਕ ਨੰਬਰ ਆ, ਤੇ ਮਸ਼ੀਨੀ ਚ ਉਹ ਹੱਥੀ ਦੋਨੋਂ ਟਾਈਪ।
ਚੁਆਈ ਇੱਕ ਨੰਬਰ ਆ ਜੀ। ਹਾਂਜੀ ਹਾਂਜੀ, ਦੋਨੇ ਟਾਈਪ।
ਠੀਕ ਹੈ, ਤੇ ਅੰਦਾਜ਼ਾ ਪਿਛਲੀ ਵਾਰ ਦੁੱਧ ਤੇ ਕਿੱਥੇ ਗਈ ਸੀਗੀ ਇਹ?
ਨਹੀਂ, ਆਪਣੀ ਪਰਚੇਸ ਹੀ ਕੀਤੀ ਵੀ ਵੀਹ ਬਾਈ ਕਿੱਲੋ ਤਾਂ ਦਊਗੀ ਦੁੱਧ ਜੀ।
ਠੀਕ ਹੈ, ਆਪਣੀ ਖਰੀਦੀ ਵੀ ਵਹਿੜ ਹੈ।
ਹਾਂਜੀ ਹਾਂਜੀ ਹਾਂਜੀ।
ਕਹਿੰਦਾ ਭਾਵ ਆਪਣਾ ਅੰਦਾਜ਼ਾ ਵੀ ਵੀਹ ਤੋਂ ਪਾਰ ਚੱਲੂਗੀ।
ਜਾਊ ਜੀ ਜਾਊ।
ਠੀਕ ਹੈ, ਤੇ ਰੇਟ ਵਗੈਰਾ ਦੀ ਗੱਲ ਕਰੀਏ, ਰੇਟ ਇਹਦੇ ਕੀ?
ਰੇਟ ਇਹਦਾ ਨਾਰਮਲੀ ਆਈ ਪੈਂਹਠ ਹਜ਼ਾਰ ਰੁਪਈਆ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਹੋ ਲਓ।
ਤੋਰੀ ਬਾਹਰ ਨੂੰ। ਸੋ ਵੀਰੋ, ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਬੈੜ ਦਾ ਹਵਾਨਾ ਦੇਖੋ, ਸੋਹਣਾ ਸਾਫ ਸੁਥਰਾ। ਸਵੇਰ ਦਾ ਟਾਈਮ ਆ, ਚਵਾਈ ਇਹਦੀ ਕਰਨੀ ਹੈ ਕਰਤੀ ਆਪਾਂ? ਤੇ ਚਵਾਈ ਇਹਦੀ ਹੋਣੀ ਐ, ਐਵੇਂ ਆਪਾਂ ਝੂਠ ਮਾਰ ਦਈਏ। ਛੇ ਵੱਜ ਕੇ ਵੀਹ ਮਿੰਟ ਹੋਏ, ਮੇਰੇ ਢਾਈ ਕਿਲੋਮੀਟਰ ਤੇ ਪਿੰਡ ਆ, ਸਵੇਰੇ ਜਲਦੀ ਆ ਗਿਆ ਮੈਂ ਇੱਥੇ। ਤੇ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ ਪੂਰਾ ਵਧੀਆ। ਤੀਜਾ ਸੂਆ ਵੈੜ ਸੂਈ ਆ, ਪਰਚੇਸ ਕੀਤੀ ਵੀ ਆ, ਇਹ ਨਹੀਂ ਗੱਲ ਵੀ ਫਾਰਮ ਦੇ ਵਿੱਚ ਖੜਾਤੀ ਤੇ ਕਹਿ ਆਪਾਂ ਇੱਥੋਂ ਦੀ ਆ। ਵੀਰ ਕਹਿੰਦੇ ਖਰੀਦੀ ਵੀ ਆ ਤਾਂ ਖਰੀਦੀ ਵੀ ਆ। ਤੇ ਪੈਂਹਠ ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਬੱਚੀ ਦਾ ਨਹੀਂ ਕਨਫਰਮ ਕਿਹੜੇ ਸੀਮਨ ਦੀ ਪਤਾ ਕਰਿਆ ਆਪਾਂ, ਪਰ ਬੱਚੀ ਪਿਓਰ ਆ ਵਧੀਆ, ਹਨਾ?
ਨਹੀਂ, ਬੱਚੀ ਹੈ ਨਹੀਂ ਜੀ, ਐਵੇਂ ਝੂਠ ਬੋਲਾਂ। ਹਾਂ, ਬੱਚੀ ਬਹੁਤ ਚੰਗੀ।
ਚਲੋ ਬੱਚਾ ਵੀ ਆਪਾਂ ਨਾਲ ਦਿਖਾ ਦਿੰਦੇ ਆ।
ਹਾਂਜੀ।
ਸੋ ਤੋਰਾ ਵਗੈਰਾ ਦੇਖੋ ਬੱਚੀ ਦਾ। ਸੋ ਦੇਖ ਸਕਦੇ ਹੋ ਤੋਰਾ ਵਗੈਰਾ ਬੈਠ ਦਾ ਪੂਰਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਬੱਚੀ ਹੈਗੀ। ਤੀਜਾ ਸੂਆ ਸੂਈ ਆ, ਕੱਦ ਕਾਠ ਬਹੁਤ ਆ, ਪੂਰੀ ਜਿੰਦ ਜਾਨ ਤੇ ਬਿਊਟੀ ਬਹੁਤ ਆ। ਸਤਾਰਾਂ ਕਿਲੋ ਦੇ ਆਸ-ਪਾਸ ਦੁੱਧ ਦੇ ਥੱਲੇ ਹਾਜ਼ਰ ਹੈਗਾ। ਸੋ ਦੂਜੇ ਪਾਸੇ ਵੀ ਥਣ ਹਵਾਨਾ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਵਧੀਆ ਮਿਲਕ ਮਿਲ ਜਾਂਦੀ ਆ। ਕਹਿੰਦਾ ਭਾਵ ਇੱਕੀ ਬਾਈ ਕਿਲੋ ਦੁੱਧ ਵਾਲੀ ਬੈੜ ਹੈਗੀ ਆ, ਸੂਆ ਤੀਜਾ ਸੂਆ, ਰੇਟ ਬਿਲਕੁਲ ਜੈਨੂਅਨ ਜਾਂ ਪੈਂਹਠ ਹਜ਼ਾਰ, ਇਹਦੇ ਵਿੱਚੋਂ ਨਰਮ ਮਾੜੀ ਮੋਟੀ ਹੋ ਜਾਊਗੀ। ਸੋ ਆ ਹੈਗੀ ਬੱਚੀ ਦੀ ਫੀਮੇਲ ਕਾਫ ਜਿਹੜੀ ਨਾਲ ਆ ਗਈ ਬੈੜ ਦੇ। ਤੇ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।